ਮਾਝੇ ਦੀ ਜਾਂ ਤਾਂ ਫਿਰ ਦੁਸ਼ਮਣੀ ਬੜੀ ਮਸ਼ਹੂਰ ਜੇ ਤੇ ਜਾਂ ਫਿਰ ਯਾਰੀ ਬੜੀ ਮਸ਼ਹੂਰ ਜੇ। ਯਾਰੀ ਜਾਨ ਵਾਰ ਕੇ ਵੀ ਨਿਭਾਉਂਦੇ ਨੇ ਤੇ ਜਿਹੜੀ ਦੁਸ਼ਮਣੀ ਹੈ ਨਾ, ਤੇ ਉਹਦਾ ਪਿੱਛਾ ਤੇ ਕਬਰਾਂ ਤੱਕ ਨਹੀਂ ਛੱਡਦੇ।
ਯਾਰੀ ਉਹ ਆ ਜਦੋਂ ਇੱਕ ਸੱਜਣ ਆਪਣੀ ਅੱਖ ਬੰਦ ਕਰਕੇ ਯਾਦ ਕਰਦਾ ਤੇ ਦੂਜੇ ਨੂੰ ਆਪਣੇ ਆਪ ਹੀ ਮਹਿਸੂਸ ਹੋ ਜਾਂਦਾ। ਮਝੈਲਾਂ ਦੀ ਯਾਰੀ ਮਸ਼ਹੂਰ ਆ ਜੀ, ਕਿਉਂਕਿ ਆਹ ਯਾਰੀ ਜਾਂ ਤੇ ਫਿਰ ਸਿਰ ਲੱਥ ਕੇ ਨਿਭਦੀ ਆ ਤੇ ਜਾਂ ਲਵਾ ਕੇ।
ਹੂੰ
ਸਾਡੇ ਯਾਰ, ਸਾਡੀ ਜਾਨ, ਸਾਡੀ ਭਰਾ ਵੀਰ ਨਵਤੇਜ ਸਿੰਘ ਗੁੱਗੂ, ਜੋ ਕਿ ਹਿਊਮੈਨਿਟੀ ਕਲੱਬ ਚਲਾਉਂਦੇ ਨੇ, ਵੀਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜੋ ਕਿ MLA Batala ਨੇ, ਵੀਰ ਮਨਜੋਤ ਸਿੰਘ, ਵੀਰ ਵੀਨੂ ਕਾਹਲੋਂ, ਬਹੁਤ ਹੀ ਸਾਡੇ ਸੱਜਣ ਨੇ ਜਿਹੜੇ 20-20 ਸਾਲ ਪੁਰਾਣੀਆਂ ਯਾਰੀਆਂ ਨਿਭਾ ਰਹੇ ਆ।
ਹੂੰ ਕਿਆ ਬਾਤ। ਚਾਹੇ ਇਲੈਕਸ਼ਨਾਂ ਦੇ ਦੌਰਾਨ ਇਹ ਭਾਵੇਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਜ਼ਰੂਰਤ ਪਈ ਹੈ, ਤੁਹਾਨੂੰ ਪਤਾ ਲੱਗ ਗਿਆ, ਭਾਵੇਂ ਉਹਨਾਂ ਨੇ ਆਵਾਜ਼ ਦਿੱਤੀ ਕਿ ਨਹੀਂ ਦਿੱਤੀ, ਕਹਿੰਦੇ ਉੱਡਦੇ ਆ ਗਏ ਤੁਸੀਂ ਜਹਾਜ਼ 'ਚ।
ਤੇ ਜਦੋਂ ਪਤਾ ਲੱਗਾ ਤੇ ਨਾ ਉਹਨਾਂ ਨੇ ਕੋਈ ਮੈਨੂੰ ਵੰਗਾਰ ਪਾਰੀ, ਨਾ ਉਹਨਾਂ ਨੇ ਕੋਈ ਫੋਨ ਕੀਤਾ, ਪਰ ਅਸੀਂ 10 ਘੰਟਿਆਂ ਬਾਅਦ ਆ ਕੇ ਨਾਲ ਖੜ੍ਹ ਗਏ। ਤੇ ਬੜੀ ਸਾਨੂੰ ਇੱਕ ਮਾਣ ਵਾਲੀ ਗੱਲ ਸੀ ਸਾਡੀ, ਕਿਉਂਕਿ ਜੋ ਸ਼ੈਰੀ ਕਲਸੀ ਜੀ ਨੇ, ਉਹਨਾਂ ਦਾ ਵਿਦੇਸ਼ਾਂ ਵਿੱਚ ਵੀ ਬਹੁਤ ਜ਼ਿਆਦਾ ਕਰੇਜ਼ ਆ ਤੇ ਅਸੀਂ ਮਾਣ ਮਹਿਸੂਸ ਕਰਦੇ ਹਾਂ ਵੀ ਸਾਡੇ ਭਰਾ ਤਰੱਕੀਆਂ ਕਰਦੇ ਪਏ ਨੇ, ਪੰਜਾਬ ਦਾ ਭਲਾ ਕਰਦੇ ਪਏ ਨੇ। ਇਹ ਤੋਂ ਵੱਡੀ ਚੀਜ਼ ਸਾਡੇ ਲਈ ਗੋਡ ਗਿਫਟ ਕੋਈ ਨਹੀਂ ਹੈਗੀ। ਸ਼ੈਰੀ ਕਲਸੀ ਸਾਡੇ ਬਹੁਤ ਪੁਰਾਣੇ ਮੇਰੇ ਵੀਰ ਨੇ, ਛੋਟੇ ਵੀਰ ਨੇ, ਉਹਨਾਂ ਨਾਲ ਯਾਰੀ ਵੀ 16-17 ਸਾਲ ਤੋਂ ਆ ਤੇ ਬਹੁਤ ਹੀ ਨੇਕ ਰੂਹ ਦੇ ਮਾਲਕ ਨੇ।
ਹੂੰ ਤੁਹਾਡੇ ਯਾਰ ਨੂੰ ਨਾ ਰੱਬ ਨੇ ਡਿਊਟੀ ਲਾਈ ਹੈ, ਕਹਿੰਦੇ ਧੌਣਾ ਚੋਂ ਕਿੱਲੇ ਕੱਢਣ ਦੀ।
ਵੀਰ ਨੇ ਗਾਣਾ ਸੁਣਾ ਤਾ ਤੇ ਅਸੀਂ ਜਾਣ ਕੇ ਕਹਿ ਦੇਣਾ ਵੀ ਨਹੀਂ, ਤੇਰੀ ਆਵਾਜ਼ 'ਚ ਦਮ ਨਹੀਂ ਹੈਗਾ, ਤੇ ਅੱਗਿਓਂ ਕਹਿਣਾ ਵੀ ਤੂੰ ਸੁਣਾ ਲਾ।
ਅੱਛਾ ਅੱਛਾ।
ਤੇ ਅਸੀਂ ਵੀ ਹੁਣ ਅਸੀਂ ਕਿਹੜੇ ਸਿੰਗਰ ਆ, ਪਰ ਅਸੀਂ ਤੇ ਇੱਕੋ ਹੀ ਗੱਲ ਕਹਿੰਦੇ ਆ ਵੀ ਸਾਡੇ ਯਾਰ ਨੂੰ ਮੰਦਾ ਨਾ ਬੋਲੀ, ਸਾਡੀ ਭਾਵੇਂ ਜਾਨ ਕੱਢ ਲੈ। ਸਾਡੇ 'ਚ ਜਿਹੜੀਆਂ ਵੰਗਾਰਾਂ ਹੁੰਦੀਆਂ ਨਹੀਂ, ਸਾਡੇ 'ਚ ਤਾਂ ਬਸ ਕਹਿੰਦੇ ਹੀ ਵੀ ਵੀਰ ਆਹ ਕੰਮ ਕਰਨਾ ਵਾ, ਆਹ ਹੋਣਾ ਚਾਹੀਦਾ ਵਾ, ਤੇ ਉਹ 'ਚ ਭਾਵੇਂ ਦੁਨੀਆ ਇੱਧਰ ਦੀ ਇੱਧਰ ਹੋ ਜੇ, ਜਾਂ ਮੈਂ ਕਿਹਾ ਜਾਂ ਮੇਰੇ ਭਰਾਵਾਂ ਨੇ ਕਿਹਾ ਵਾ ਵੀ ਵਿੱਕੀ ਆਹ ਕੰਮ ਕਰਨਾ ਵਾ, ਤੇ ਉਹ ਡਨ ਹੋ ਜਾਂਦਾ ਸੀ।
ਹੂੰ
ਉਹਦੇ ਲਈ ਭਾਵੇਂ ਸਾਨੂੰ ਸੱਤ ਸਮੁੰਦਰ ਪਾਰ ਜਾਣਾ ਪੈਂਦਾ, ਭਾਵੇਂ ਤਾਰੇ ਉੱਤੋਂ ਤੋੜ ਕੇ ਲਿਆਣੇ ਪੈਂਦੇ, ਸਾਡਾ ਯਾਰ ਖੁਸ਼ ਰਹਿਣਾ ਚਾਹੀਦਾ। ਯਾਰ ਸਾਡੇ ਦਿਲਾਂ 'ਚ ਵੱਸਦੇ ਨੇ ਤੇ ਜੋ ਦਿਲਾਂ 'ਚ ਵੱਸਦੇ ਹੋਣ ਉਹਨਾਂ ਨੂੰ ਕਦੀ ਅਸੀਂ ਪਰਖੀਦਾ ਨਹੀਂ।
ਠੀਕ ਹੈ।
ਪਰ ਅੱਜ ਵੀ ਉਹਨਾਂ ਨੂੰ ਪਤਾ ਵਾ ਵੀ ਜਾਂ ਕੋਈ ਪ੍ਰੋਬਲਮ ਪਈ ਆ ਤੇ ਆਹ ਯਾਰ ਸਾਡੇ ਉਸੇ ਵੇਲੇ ਲਾਗੇ ਆ ਕੇ ਖਲੋਤੇ ਨੇ।
ਲਵ ਮੈਰਿਜ ਹੈ ਕਿ ਅਰੇਂਜ ਮੈਰਿਜ ਹੈ?
ਲਵ ਮੈਰਿਜ ਹੈ ਜੀ,
ਇਹ ਇੰਡੀਆ 'ਚ ਹੈ ਕਿ ਜਰਮਨ 'ਚ ਹੈ?
ਜਰਮਨ 'ਚ।
ਠੀਕ ਹੈ। ਤੇ ਲੜਕੀ ਪੰਜਾਬੀ ਹੈ ਕਿ ਜਰਮਨ ਹੈ?
ਪੰਜਾਬੀ ਜੀ, ਬਿਲਕੁਲ।
ਪਾਕਿਸਤਾਨੀ ਪੰਜਾਬੀ ਕਿ ਇੰਡੀਆ ਪੰਜਾਬੀ?
ਇੰਡੀਆ ਪੰਜਾਬੀ। ਬੇਟਾ ਵਾ 14 ਸਾਲਾਂ ਦਾ।
ਅੱਛਾ।
ਮਹਾਰਾਜ ਦਾ ਸ਼ੁਕਰ ਹੈ, ਇੱਕ ਤਗੜਾ ਫੁੱਟਬਾਲ ਪਲੇਅਰ ਬਣਦਾ ਪਿਆ ਵਾ ਤੇ ਉਹਦੇ ਲਈ ਮਤਲਬ ਐਜ਼ ਅ ਪ੍ਰੈਜ਼ੈਂਟ ਜਰਮਨ ਦੇ ਵਿੱਚ ਜਿੱਥੇ ਫੁੱਟਬਾਲ ਖੇਡਦਾ ਪਿਆ ਵਾ ਵੀ rank wise as a state ਨੂੰ ਜਾ ਰਿਹਾ ਜੀ। ਸਾਂਝੀ ਦੁੱਖ ਜਰਮਨ ਆਰਗੇਨਾਈਜੇਸ਼ਨ ਇਸ ਕਰਕੇ ਮੈਂ ਮਤਲਬ ਫੋਨ ਕੀਤੀ ਸੀ ਕੋਈ 3 ਕੁ ਸਾਲ ਪਹਿਲਾਂ, ਜਿਹਦੇ 'ਚ ਆਪਾਂ ਦੀਨ ਦੁਖੀਆਂ ਦੀ ਸੇਵਾ ਕਰਦੇ ਹਾਂ। ਇੱਥੇ ਸਾਡੇ ਭਰਾ ਬਟਾਲੇ ਨੇ ਜਾਂ ਉਹ ਜਰਮਨ ਹੋਏ, ਉਹਦੇ 'ਚ ਆ ਜਾਂ ਕੋਈ ਲੋੜਵੰਦ ਆ ਤੇ ਮੈਂ ਉਹਨਾਂ ਨੂੰ ਕੰਟੈਕਟ ਕਰਦਾ ਵਾਂ ਵੀ ਆ ਪਿੱਛੇ ਜੇ 2-3 ਮਹੀਨੇ ਪਹਿਲਾਂ ਅਸੀਂ 2-3 ਵਿਆਹ ਕਾਰਜ ਕੀਤੇ ਆਪਣੀ ਭੈਣਾਂ ਦੇ। ਅੱਜ ਕੱਲ੍ਹ ਦੇ ਦੌਰ 'ਚ ਯਾਰੀ, ਇੱਕ ਯਾਰ ਲੱਭਣਾ ਬਹੁਤ ਔਖਾ ਵਾ, ਪਰ ਸਾਡੀਆਂ ਜਿਹੜੀਆਂ ਯਾਰੀਆਂ ਨੇ, ਜਦੋਂ ਵੀ ਕੋਈ ਮੌਕਾ ਆਉਂਦਾ ਵਾ, ਅਸੀਂ ਆਹ ਨਹੀਂ ਅਗਲੇ ਨੂੰ ਦੱਸੀਦਾ ਵੀ ਅਸੀਂ ਆਉਣ ਲੱਗੇ ਹਾਂ ਜਾਂ ਅਸੀਂ ਕਰਨ ਲੱਗੇ ਹਾਂ, ਜਾਂ ਕੋਈ ਸੰਕਟ ਪਏ ਤੇ ਅਸੀਂ ਭਾਜੀ ਮੋੜ ਕੇ ਫਿਰ ਅਗਲੇ ਨੂੰ ਪਤਾ ਲੱਗਦਾ ਵੀ ਭਰਾ ਮੇਰਾ ਆ ਕੇ ਆ ਕੰਮ ਕਰ ਗਿਆ। ਸਾਡੇ ਪਿਆਰੇ ਵੀਰ ਅਮਰੀਕ ਸਿੰਘ ਲੰਬੜਦਾਰ, ਜੋ ਕਿ ਬਹੁਤ ਹੀ ਪੁਰਾਣੇ ਸੱਜਣ ਨੇ, ਤੇ ਉਹ ਵੀਰ ਸਾਡੇ ਨਾਲ ਹਮੇਸ਼ਾ ਰਹਿੰਦੇ ਨੇ ਤੇ ਸਾਨੂੰ ਉਹਨਾਂ ਤੇ ਮਾਣ ਆ।
ਸਵਾਗਤ, ਮੈਂ ਹਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ NRI today ਦੇ ਨਾਲ। ਮਾਝੇ ਦੀ ਜਾਂ ਤਾਂ ਫਿਰ ਦੁਸ਼ਮਣੀ ਬੜੀ ਮਸ਼ਹੂਰ ਜੇ ਤੇ ਜਾਂ ਫਿਰ ਯਾਰੀ ਬੜੀ ਮਸ਼ਹੂਰ ਜੇ। ਯਾਰੀ ਜਾਨ ਵਾਰ ਕੇ ਵੀ ਨਿਭਾਉਂਦੇ ਨੇ ਤੇ ਜਿਹੜੀ ਦੁਸ਼ਮਣੀ ਹੈ ਨਾ, ਤੇ ਉਹਦਾ ਪਿੱਛਾ ਤੇ ਕਬਰਾਂ ਤੱਕ ਨਹੀਂ ਛੱਡਦੇ। ਅਸੀਂ ਅੱਜ ਤੁਹਾਨੂੰ ਐਸੇ ਇੱਕ ਯਾਰਾਂ ਦੇ ਨਾਲ ਮਿਲਾਵਾਂਗੇ, ਐਸੇ ਦੋਸਤ ਨਾਲ ਮਿਲਾਵਾਂਗੇ ਕਿ ਜਿਹਦੀ ਜਿੰਨੀ ਸਮੁੱਚੀ ਮੰਡਲੀ ਹੈ ਯਾਰਾਂ ਦੀ, ਇਹ ਇੱਕ ਦੂਜੇ ਲਈ ਜਾਨ ਨਿਛਾਵਰ ਵੀ ਕਰਦੇ ਨੇ। ਬੇਸ਼ੱਕ ਉਹ ਜਰਮਨ ਰਹਿੰਦੇ ਨੇ, USA ਰਹਿੰਦੇ ਨੇ, ਕੈਨੇਡਾ ਰਹਿੰਦੇ ਨੇ, ਪਰ ਇੱਕ ਫੋਨ ਦੇ ਉੱਤੇ ਸਕਿੰਟਾਂ ਦੇ ਵਿੱਚ ਹੀ ਉੱਥੋਂ ਜਹਾਜ਼ ਫੜਦੇ ਨੇ ਤੇ ਜਿੰਨਾ ਕੁ ਸਮਾਂ ਜਹਾਜ਼ 'ਚ ਲੱਗਦਾ ਓਨਾ ਕੁ ਸਮਾਂ ਲੱਗਦਾ ਤੇ ਆਪਣੇ ਯਾਰਾਂ ਕੋਲ ਪਹੁੰਚ ਵੀ ਜਾਂਦੇ ਨੇ, ਦੁੱਖ ਸੁੱਖ 'ਚ, ਉਹਨਾਂ ਦੀ ਖੁਸ਼ੀ 'ਚ। ਸੋ ਸਾਡੇ ਨਾਲ ਨੇ ਸਾਂਝੇ ਦੁੱਖ ਜਰਮਨ ਆਰਗੇਨਾਈਜੇਸ਼ਨ ਦੇ ਫਾਊਂਡਰ ਵਿਕਰਾਂਤ ਸਿੰਘ ਵਿੱਕੀ, ਜਿਹੜੇ ਜਰਮਨ ਤੋਂ ਨੇ ਔਰ ਸਮਾਜ ਸੇਵਾ ਦੇ ਵਿੱਚ ਬਹੁਤ ਹੀ ਵੱਡੀ ਭੂਮਿਕਾ ਨਿਭਾਉਂਦੇ ਨੇ। ਬਹੁਤ ਬਹੁਤ ਸਵਾਗਤ ਹੈ ਵਿਕਰਾਂਤ ਜੀ ਤੁਹਾਡਾ।
Thank you ਜੀ। ਸਭ ਤੋਂ ਪਹਿਲਾਂ ਰਿਸ਼ਪਾਲ ਜੀ ਦਾ thanks ਕਰਦੇ ਹਾਂ ਸ਼ੋਅ 'ਚ ਸੱਦਣ ਲਈ। Thanks a lot.
Vicky ਜੀ, ਯਾਰੀ ਦੀ ਪਰਿਭਾਸ਼ਾ ਕੀ ਹੈ?
ਯਾਰੀ ਉਹ ਆ ਜਿਹੜੀ ਦਿਲਾਂ 'ਚ ਵਸਦੀ ਆ। ਯਾਰੀ ਉਹ ਆ ਜਦੋਂ ਇੱਕ ਸੱਜਣ ਆਪਣੀ ਅੱਖ ਬੰਦ ਕਰਕੇ ਯਾਦ ਕਰਦਾ ਤੇ ਦੂਜੇ ਨੂੰ ਆਪਣੇ ਆਪ ਹੀ ਮਹਿਸੂਸ ਹੋ ਜਾਂਦਾ ਕਿ ਆਹ ਮੈਨੂੰ ਆਵਾਜ਼ ਮਾਰਦਾ ਪਿਆ, ਇਹਨੂੰ ਮੇਰੀ ਲੋੜ ਆ। ਤੇ ਅਸੀਂ ਆਪਣੇ ਸੱਜਣਾਂ ਲਈ ਸ਼ੁਰੂ ਤੋਂ ਹੁਣ ਤੱਕ ਹਮੇਸ਼ਾ ਅੱਧੀ ਆਵਾਜ਼ 'ਚ ਨਾਲ ਖੜ੍ਹੇ ਹੋ ਜਾਂਦੇ ਹਾਂ।
ਵਿੱਕੀ ਜੀ, ਮਝੈਲਾਂ ਦੀ ਯਾਰੀ ਕਿਉਂ ਮਸ਼ਹੂਰ ਹੈ?
ਮਝੈਲਾਂ ਦੀ ਯਾਰੀ ਮਸ਼ਹੂਰ ਆ ਜੀ, ਕਿਉਂਕਿ ਆਹ ਯਾਰੀ ਜਾਂ ਤੇ ਫਿਰ ਸਿਰ ਲੱਥ ਕੇ ਨਿਭਦੀ ਆ ਤੇ ਜਾਂ ਲਵਾ ਕੇ।
ਮੈਂ ਤੁਹਾਡੇ ਯਾਰਾਂ ਦੇ ਨਾਂ ਜਾਣਨਾ ਚਾਹੁੰਦਾ ਕਿ ਤੁਹਾਡੀ ਲਿਸਟ 'ਚ ਯਾਰ ਕੌਣ ਕੌਣ ਨੇ?
ਸਾਡੇ ਯਾਰ, ਸਾਡੀ ਜਾਨ, ਸਾਡੀ ਭਰਾ ਵੀਰ ਨਵਤੇਜ ਸਿੰਘ ਗੁੱਗੂ, ਜੋ ਕਿ ਹਿਊਮੈਨਿਟੀ ਕਲੱਬ ਚਲਾਉਂਦੇ ਨੇ, ਵੀਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਜੋ ਕਿ MLA Batala ਨੇ, ਵੀਰ ਮਨਜੋਤ ਸਿੰਘ, ਵੀਰ ਵੀਨੂ ਕਾਹਲੋਂ, ਬਹੁਤ ਹੀ ਸਾਡੇ ਸੱਜਣ ਨੇ ਜਿਹੜੇ 20-20 ਸਾਲ ਪੁਰਾਣੀਆਂ ਯਾਰੀਆਂ ਨਿਭਾ ਰਹੇ ਆ ਤੇ ਅੱਧੀ ਆਵਾਜ਼ 'ਚ ਉਹਨਾਂ ਦੀ 'ਚ ਜਾਂ ਕੋਈ ਪ੍ਰੋਬਲਮ ਵੀ ਆਏ ਤੇ ਅਸੀਂ 8 ਘੰਟਿਆਂ ਦੇ ਵਿੱਚ ਇੱਥੇ ਬਟਾਲੇ 'ਚ ਹਾਜ਼ਰ ਹੋ ਜਾਂਦੇ ਹਾਂ।
ਕਿਆ ਬਾਤ ਹੈ। ਚਾਹੇ ਇਲੈਕਸ਼ਨਾਂ ਦੇ ਦੌਰਾਨ ਇਹ ਭਾਵੇਂ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਜ਼ਰੂਰਤ ਪਈ ਹੈ, ਤੁਹਾਨੂੰ ਪਤਾ ਲੱਗ ਗਿਆ, ਭਾਵੇਂ ਉਹਨਾਂ ਨੇ ਆਵਾਜ਼ ਦਿੱਤੀ ਕਿ ਨਹੀਂ ਦਿੱਤੀ, ਕਹਿੰਦੇ ਉੱਡਦੇ ਆ ਗਏ ਤੁਸੀਂ ਜਹਾਜ਼ 'ਚ।
ਤੇ ਬੜੀ ਸਾਨੂੰ ਇੱਕ ਮਾਣ ਵਾਲੀ ਗੱਲ ਸੀ ਸਾਡੀ, ਕਿਉਂਕਿ ਜੋ ਸ਼ੈਰੀ ਕਲਸੀ ਜੀ ਨੇ, ਉਹਨਾਂ ਦਾ ਵਿਦੇਸ਼ਾਂ ਵਿੱਚ ਵੀ ਬਹੁਤ ਜ਼ਿਆਦਾ ਕਰੇਜ਼ ਆ। ਉਹ ਇੱਕ ਇਕੱਲਾ ਸਾਡੇ ਬਟਾਲੇ ਲਈ ਨਹੀਂ, ਸਾਡੇ ਪੂਰੇ ਪੰਜਾਬ ਲਈ ਮਤਲਬ ਬਹੁਤ ਵਧੀਆ ਵਰਕ ਕਰਦੇ ਨੇ, ਬਹੁਤ ਡਾਊਨ ਟੂ ਅਰਥ ਨੇ। ਤੇ ਜਦੋਂ ਪਤਾ ਲੱਗਾ ਤੇ ਨਾ ਉਹਨਾਂ ਨੇ ਕੋਈ ਮੈਨੂੰ ਵੰਗਾਰ ਪਾਰੀ, ਨਾ ਉਹਨਾਂ ਨੇ ਕੋਈ ਫੋਨ ਕੀਤਾ, ਪਰ ਅਸੀਂ 10 ਘੰਟਿਆਂ ਬਾਅਦ ਆ ਕੇ ਨਾਲ ਖੜ੍ਹ ਗਏ ਸੀ।
ਯਾਰੀ ਪਈ ਕਿਵੇਂ ਜੀ ਇਹ ਸਾਰਿਆਂ ਦੇ ਨਾਲ ਹੀ? ਜਿਹੜਾ ਗਰੁੱਪ ਬਣਿਆ ਤੁਹਾਡਾ ਯਾਰਾਂ ਦਾ, ਇਹ ਕਿੱਦਾਂ ਬਣਿਆ ਜੀ?
ਆਹ ਸਾਡਾ ਜੀ ਅੱਜ ਤੋਂ ਕੋਈ 20-21 ਸਾਲ ਪਹਿਲਾਂ, ਮਤਲਬ ਅਸੀਂ ਵੀਰ ਨਵਤੇਜ ਸਿੰਘ ਜੀ, ਅਸੀਂ ਇਕੱਠੇ ਖੇਡਦੇ ਵੀ ਸੀ, ਅਸੀਂ ਇਕੱਠੇ ਮਤਲਬ ਆਪਣੀ ਲਾਈਫ ਵੀ ਇੰਜੋਏ ਕਰਦੇ ਸੀ। ਤੇ ਉਹ ਟਾਈਮਾਂ 'ਚ ਮਤਲਬ ਬਹੁਤ ਹੀ ਮਤਲਬ ਸਾਡਾ ਹੁਣ ਵੀ ਪਿਆਰ, ਚਲੋ ਪਿਆਰ ਤੇ ਹੁਣ ਵੀ ਆ, ਪਰ ਉਹ ਟਾਈਮਾਂ ਦਾ ਜਿਹੜਾ ਆਪਾਂ ਦੱਸੀਏ ਤੇ ਉਹ ਸਾਡੀ ਜਿਹੜੀ ਯਾਰੀ ਆ ਅੱਜ ਤੱਕ ਵੀ ਪੂਰੀ ਨਾਲ ਬਰਾਮਦ ਆ। ਤੇ ਅਸੀਂ ਮਾਣ ਮਹਿਸੂਸ ਕਰਦੇ ਹਾਂ ਵੀ ਸਾਡੇ ਭਰਾ ਤਰੱਕੀਆਂ ਕਰਦੇ ਪਏ ਨੇ, ਪੰਜਾਬ ਦਾ ਭਲਾ ਕਰਦੇ ਪਏ ਨੇ। ਇਹ ਤੋਂ ਵੱਡੀ ਚੀਜ਼ ਸਾਡੇ ਲਈ ਗੋਡ ਗਿਫਟ ਕੋਈ ਨਹੀਂ ਹੈਗੀ।
ਅੱਛਾ, ਸ਼ੈਰੀ ਕਲਸੀ, ਉਹਨਾਂ ਨਾਲ ਮੁਹੱਬਤ ਕਦੋਂ ਸ਼ੁਰੂ ਹੋਈ?
ਸ਼ੈਰੀ ਕਲਸੀ ਸਾਡੇ ਬਹੁਤ ਪੁਰਾਣੇ ਮੇਰੇ ਵੀਰ ਨੇ, ਛੋਟੇ ਵੀਰ ਨੇ। ਉਹਨਾਂ ਨਾਲ ਯਾਰੀ ਵੀ 16-17 ਸਾਲ ਤੋਂ ਆ ਤੇ ਬਹੁਤ ਹੀ ਨੇਕ ਰੂਹ ਦੇ ਮਾਲਕ ਨੇ। ਮਹਾਰਾਜ ਨੇ ਉਹਨਾਂ ਦੀ ਹਜੇ ਫਿਲਹਾਲ ਡਿਊਟੀ ਲਾਈ ਆ, ਜੋ ਕਿ ਪ੍ਰਧਾਨ, ਐਜ਼ ਅ ਪ੍ਰਧਾਨ ਪੰਜਾਬ ਨੇ, ਪਰ ਉਹ ਬਹੁਤ ਹੀ ਡਾਊਨ ਟੂ ਅਰਥ ਨੇ ਜਿੱਥੋਂ ਤੱਕ ਮੈਨੂੰ ਪਤਾ ਵਾ, ਕਿਉਂਕਿ ਇੱਕ ਸੱਜਣ ਨੂੰ ਸੱਜਣ ਦਾ ਪਤਾ ਹੁੰਦਾ ਵਾ। ਤੇ ਕੋਈ ਉਹ ਮੈਂ ਪਹਿਲਾ ਇੱਕ MLA ਇਹੋ ਜਿਹਾ ਵੇਖਿਆ ਜਿਨ੍ਹਾਂ ਨੂੰ ਤੁਸੀਂ ਬਾਂਹ ਫੜ ਕੇ ਵੀ ਖਿਲਾਰ ਲੈਂਦੇ ਜੇ, ਭਾਵੇਂ ਉਹ ਰਿਕਸ਼ੇ ਵਾਲਾ ਹੋਏ, ਭਾਵੇਂ ਉਹ ਟੈਂਪੂ ਵਾਲਾ ਹੋਏ, ਉਹ ਹਰ ਇੱਕ ਦੀ ਗੱਲ ਸੁਣਦੇ ਨੇ ਤੇ ਉਹਦਾ ਦਿਲੋਂ ਮਾਣ ਵੀ ਕਰਦੇ ਤੇ ਹੈਲਪ ਵੀ ਕਰਦੇ।
ਤੁਹਾਡੇ ਯਾਰ ਨੂੰ ਨਾ ਰੱਬ ਨੇ ਡਿਊਟੀ ਲਾਈ ਹੈ, ਕਹਿੰਦੇ ਧੌਣਾਂ ਚੋਂ ਕਿੱਲੇ ਕੱਢਣ ਦੀ।
ਦੇਖੋ ਜੀ, ਡਿਊਟੀ ਤੇ ਮਹਾਰਾਜ ਨੇ ਲਾਈ ਆ, ਪਰ ਕੁਝ ਨੈਗੇਟਿਵ ਪਰਸਨ ਵੀ ਹੁੰਦੇ ਆ ਜਿਨ੍ਹਾਂ ਨੇ ਚਲੋ ਜਾਂ ਕੋਈ ਚੰਗਾ ਕੰਮ ਕਰਦਾ ਤੇ ਉਹ 'ਚ ਨੈਗੇਟਿਵ ਤੇ ਲੋਕਾਂ ਨੇ ਕਰਨਾ ਹੀ ਹੁੰਦਾ, ਪਰ ਇਹਦਾ ਰਿਜ਼ਲਟ ਆਮ ਜਨਤਾ ਨੂੰ ਪਤਾ ਵਾ, ਜੋ ਕਿ ਬਟਾਲੇ ਦੇ ਵਿੱਚ ਇੰਨੀ ਪ੍ਰੋਗਰੈਸ ਕੀਤੀ, ਇੰਨੇ ਮਤਲਬ ਕੰਮ ਕੀਤੇ। ਜਦੋਂ ਮੈਂ ਜਰਮਨ ਤੋਂ ਆਇਆ ਸੀ ਤੇ ਮੈਂ ਆ ਕੇ ਵੇਖਿਆ ਵੀ ਆਹ ਸਾਡਾ ਉਹੀ ਬਟਾਲਾ ਵਾ। ਅਸੀਂ ਉਹਦੇ 'ਚ ਆਹ ਨਹੀਂ ਵੀ ਮੇਰਾ ਦੋਸਤ ਆ ਤੇ ਮੈਂ ਤਾਂ ਕਰਕੇ ਕਰਦਾ ਪਿਆ, ਪਰ ਉਹਦਾ ਰਿਜ਼ਲਟ ਸਾਰੇ ਬਟਾਲੇ ਵਾਸੀਆਂ ਨੂੰ ਵੇਖਦਾ ਪਿਆ ਵਾ, ਜਿੱਦਾਂ ਕਿ ਬਟਾਲੇ ਦੀ ਪ੍ਰੋਗਰੈਸ ਤੋਂ ਤੁਹਾਨੂੰ ਪਤਾ ਲੱਗ ਰਿਹਾ।
ਅੱਛਾ, ਹਾਸੇ ਠੱਠੇ ਮਜ਼ਾਕ, ਕੋਈ ਇਹੋ ਜਿਹਾ ਮੌਕਾ ਮਿਲਿਆ ਹੋਵੇ ਜਿੱਥੇ ਹੱਸ ਹੱਸ ਕੇ ਰਾਤ ਹੀ ਸਾਰੀ ਹੱਸਦੇ ਰਹੇ ਹੋ, ਅਗਲੇ ਦਿਨ ਵੀ ਇੱਕ ਦੂਜੇ ਨੂੰ ਚਿਹਰਾ ਵੇਖਿਆ ਹੋਵੇ ਤੇ ਹੱਸਦੇ ਰਹੇ ਹੋ, ਕੋਈ ਇਹੋ ਜਿਹਾ ਮਾਹੌਲ ਬਣਿਆ ਹੋਵੇ, ਕੋਈ ਮੌਕਾ ਬਣਿਆ ਹੋਵੇ, ਕੋਈ ਇਹੋ ਜਿਹੀ ਮਿੱਠੀ ਜਿਹੀ ਯਾਦ ਸਾਂਝੀ ਕਰਨੀ ਚਾਹੋ?
ਜੀ ਬਿਲਕੁਲ, ਯਾਦਾਂ ਬੜੀਆਂ ਨੇ। ਹਜੇ ਪਰਸੋਂ ਦੀ ਗੱਲ ਆ, ਅਸੀਂ ਸਾਰੇ ਵੀਰ ਇਕੱਠੇ ਬੈਠੇ ਸੀ, ਆਪਸ 'ਚ ਬਹਿ ਕੇ ਪੁਰਾਣੀਆਂ ਗੱਲਾਂ, ਪੁਰਾਣੀਆਂ ਯਾਦਾਂ ਸਾਂਝੀਆਂ ਕਰਦੇ ਹਾਂ ਤੇ ਉਹੀ ਯਾਦਾਂ ਅਸੀਂ ਪਰਸੋਂ ਵੀ ਸਾਂਝੀਆਂ ਕੀਤੀਆਂ, ਮਿੱਠੇ ਮਿੱਠੇ ਗਾਣੇ ਗਾ ਕੇ ਇੱਕ ਦੂਜੇ ਦੀ ਦਿਲ ਦੀ ਰਮਜ਼ ਸਕ ਕੇ ਉਹੀ 20 ਸਾਲ ਵਾਲੀਆਂ ਪੁਰਾਣੀਆਂ ਸੋਚਾਂ, ਉਹੀ ਟਾਈਮ ਅਸੀਂ ਸੋਚ ਕੇ ਤੇ ਅਸੀਂ ਖੁਸ਼ ਹੁੰਦੇ ਹਾਂ।
ਹੂੰ ਹੂੰ
ਆਪਸ 'ਚ ਬੜੇ ਲੜਦੇ ਵੀ ਰਹੇ ਹਾਂ, ਅਸੀਂ ਮਜ਼ਾਕ ਵੀ ਕਰਦੇ ਰਹੇ ਹਾਂ। ਪਰ
ਕੋਈ ਮਜ਼ਾਕ ਸਾਂਝਾ ਤੇ ਕਰੋ, ਪਤਾ ਲੱਗੇ ਸਾਡੇ ਦਰਸ਼ਕਾਂ ਨੂੰ ਤੁਹਾਡੇ 'ਚ ਮਜ਼ਾਕ ਕਿਹੋ ਜਿਹਾ ਸੀ, ਪਿਆਰ ਕਿੰਨਾ ਕੁ ਹੁੰਦਾ ਸੀ ਔਰ ਹੱਸਣ ਵਾਲੀ ਗੱਲ ਕਿਹੜੀ ਸੀ, ਤੇ ਇੱਕ ਅੱਧਾ ਗਾਣਾ ਵੀ ਨਾਲ ਸੁਣਾ ਦਿਓ ਜਿਹੜਾ ਤੁਸੀਂ ਕਹਿੰਦੇ ਪਏ ਹੋ।
ਨਹੀਂ, ਮਜ਼ਾਕ ਤੇ ਚਲੋ ਗਾਣਾ ਆਪਾਂ ਇੱਕ ਦੂਜੇ ਦਾ ਹੁੰਦਾ ਸੀ ਜਦੋਂ ਆਪਾਂ ਆਪਸ 'ਚ ਬਹਿੰਦੇ ਸੀ, ਕਿਉਂਕਿ ਸਾਡੀ ਇੱਕ ਇਹੋ ਜਿਹੀ ਖੁਸ਼ੀ ਆਪਾਂ ਆਪਸ 'ਚ ਸਾਂਝੀ ਕਰਦੇ ਸੀ ਤੇ ਜਾਂ ਵੀਰ ਨੇ ਗਾਣਾ ਸੁਣਾ ਤਾ ਤੇ ਅਸੀਂ ਜਾਣ ਕੇ ਕਹਿ ਦੇਣਾ ਵੀ ਨਹੀਂ, ਤੇਰੀ ਆਵਾਜ਼ 'ਚ ਦਮ ਨਹੀਂ ਹੈਗਾ, ਤੇ ਅੱਗਿਓਂ ਕਹਿਣਾ ਵੀ ਤੂੰ ਸੁਣਾ ਲਾ।
ਅੱਛਾ ਅੱਛਾ,
ਤੇ ਅਸੀਂ ਵੀ ਹੁਣ ਅਸੀਂ ਕਿਹੜੇ ਸਿੰਗਰ ਆ, ਪਰ ਅਸੀਂ ਤੇ ਇੱਕੋ ਹੀ ਗੱਲ ਕਹਿੰਦੇ ਆ ਵੀ ਸਾਡੇ ਯਾਰ ਨੂੰ ਮੰਦਾ ਨਾ ਬੋਲੀ, ਸਾਡੀ ਭਾਵੇਂ ਜਾਨ ਕੱਢ ਲੈ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਇਸ ਤੋਂ ਬਾਅਦ ਕਿਤੇ ਗੱਲ ਆਉਂਦੀ ਵੰਗਾਰਾਂ ਦੀ, ਯਾਰੀ ਦੇ ਵਿੱਚ ਨਾ ਵੰਗਾਰ ਵੀ ਪੈ ਜਾਂਦੀ ਹੈ, ਤਾਂ ਯਾਰੀ ਦੇ ਦੌਰਾਨ ਕਿਤੇ ਇਹੋ ਜਿਹੀ ਕੋਈ ਗੱਲ ਪਈ, ਬਾਤ ਪਈ ਹੋਵੇ, ਕੋਈ ਵੰਗਾਰਾਂ ਪਈਆਂ ਹੋਣ, ਉਹ ਕਿੱਦਾਂ ਚੱਲਦੀਆਂ ਸੀ ਫਿਰ?
ਸਾਡੇ 'ਚ ਜਿਹੜੀਆਂ ਵੰਗਾਰਾਂ ਹੁੰਦੀਆਂ ਨਹੀਂ, ਸਾਡੇ 'ਚ ਤਾਂ ਬਸ ਕਹਿੰਦੇ ਸੀ ਵੀ ਵੀਰ ਆਹ ਕੰਮ ਕਰਨਾ ਵਾ, ਆਹ ਹੋਣਾ ਚਾਹੀਦਾ ਵਾ, ਤੇ ਉਹ 'ਚ ਭਾਵੇਂ ਦੁਨੀਆ ਇੱਧਰ ਦੀ ਇੱਧਰ ਹੋ ਜੇ, ਜਾਂ ਮੈਂ ਕਿਹਾ ਜਾਂ ਮੇਰੇ ਭਰਾਵਾਂ ਨੇ ਕਿਹਾ ਵਾ ਵੀ ਵਿੱਕੀ ਆਹ ਕੰਮ ਕਰਨਾ ਵਾ, ਤੇ ਉਹ ਡਨ ਹੋ ਜਾਂਦਾ ਸੀ।
ਹੂੰ।
ਉਹਦੇ ਲਈ ਭਾਵੇਂ ਸਾਨੂੰ ਸੱਤ ਸਮੁੰਦਰ ਪਾਰ ਜਾਣਾ ਪੈਂਦਾ, ਭਾਵੇਂ ਤਾਰੇ ਉੱਤੋਂ ਤੋੜ ਕੇ ਲਿਆਣੇ ਪੈਂਦੇ, ਸਾਡਾ ਯਾਰ ਖੁਸ਼ ਰਹਿਣਾ ਚਾਹੀਦਾ। ਵੰਗਾਰਾਂ ਅਸੀਂ ਸ਼ੁਰੂ ਤੋਂ ਹੀ ਉਹਨਾਂ ਨਾਲ ਪੂਰੀਆਂ ਕਰਦੇ ਪਏ ਉਹਨਾਂ ਦੀਆਂ।
ਅੱਛਾ ਵਿਕਰਾਂਤ ਜੀ, ਯਾਰੀ ਨੂੰ ਕਦੀ ਪਰਖਿਆ, ਕਦੀ ਮੌਕਾ ਮਿਲਿਆ ਕਿਸੇ ਨੇ ਤੁਹਾਨੂੰ ਪਰਖਿਆ ਜਾਂ ਤੁਸੀਂ ਕਿਸੇ ਨੂੰ ਪਰਖਿਆ?
ਦੇਖੋ ਜੀ, ਯਾਰੀ 'ਚ ਜਿਹੜੇ ਸਾਡੇ 4-5 ਸੱਜਣ ਨੇ, ਅਸੀਂ ਇੱਕ ਦੂਜੇ ਨੂੰ ਪਰਖਣ ਦਾ ਇਹੋ ਜਿਹਾ ਕਦੀ ਮਾਹੌਲ ਹੀ ਨਹੀਂ ਬਣਿਆ, ਕਿਉਂਕਿ ਆਹ ਯਾਰ ਸਾਡੇ ਦਿਲਾਂ 'ਚ ਵੱਸਦੇ ਨੇ ਤੇ ਜੋ ਦਿਲਾਂ 'ਚ ਵੱਸਦੇ ਹੋਣ ਉਹਨਾਂ ਨੂੰ ਕਦੀ ਅਸੀਂ ਪਰਖੀਦਾ ਨਹੀਂ।
ਠੀਕ ਹੈ।
ਪਰ ਅੱਜ ਵੀ ਉਹਨਾਂ ਨੂੰ ਪਤਾ ਵਾ ਵੀ ਜਾਂ ਕੋਈ ਪ੍ਰੋਬਲਮ ਪਈ ਆ ਤੇ ਆਹ ਯਾਰ ਸਾਡੇ ਉਸੇ ਵੇਲੇ ਲਾਗੇ ਆ ਕੇ ਖਲੋਤੇ ਨੇ।
ਹਾਂ ਵਿਕਰਾਂਤ ਜੀ, ਕੋਈ ਇਹੋ ਜਿਹਾ ਮੌਕਾ ਦੱਸੋ ਕਿ ਜਦੋਂ ਕਿਤੇ ਯਾਰ ਨੂੰ ਕੋਈ ਲੋੜ ਪਈ ਹੈ, ਯਾਰ ਫਸ ਗਿਆ, ਤੁਹਾਨੂੰ ਪਤਾ ਹੀ ਆਂਦੀ ਯਾਰ ਜਿਹੜਾ ਨੇ ਇਹਦੀ ਜਾਨ ਖਤਰੇ 'ਚ ਹੈ, ਕਿਤੇ ਉਸ ਯਾਰ ਨੂੰ ਗਏ ਹੋਵੋ, ਜਾਨ 'ਤੇ ਖੇਡ ਕੇ ਬਚਾਇਆ ਹੋਵੇ।
ਜੀ ਬਿਲਕੁਲ, ਆ ਸਾਡੀਆਂ ਚਲੋ ਉਹ ਟਾਈਮ 'ਚ ਯੰਗ ਹੁੰਦੇ ਸੀ, ਉਦੋਂ ਲੜਾਈਆਂ ਵੀ ਕੀਤੀਆਂ, ਸਾਰਾ ਕੁਝ ਹੁੰਦਾ ਸੀ, ਪਰ ਆਪਣੇ ਸੱਜਣਾ ਨਾਲ ਆਪਾਂ ਮਤਲਬ ਉਦੋਂ ਹੀ ਖਲੋਤੇ, ਭਾਵੇਂ ਅੱਗੇ 100 ਬੰਦਾ ਸੀ ਤੇ ਜਾਂ ਆਪਾਂ ਦੋ ਵੀ ਖਲੋਤੇ ਸੀ, ਸਾਨੂੰ ਪਤਾ ਸੀ ਵੀ ਅਸੀਂ ਆਪਣੇ ਯਾਰ ਨਾਲ ਖਲੋਤੇ ਹਾਂ। ਬਹੁਤ ਲੜਾਈਆਂ ਵੀ ਹੋਈਆਂ ਸੀ ਉਹਨਾਂ ਨਾਲ, ਉਹ ਟਾਈਮ ਆਪਾਂ ਯਾਦ ਵੀ ਕਰਦੇ ਹਾਂ, ਪਰ ਅੱਜ ਤੱਕ ਹਿੱਕ ਡਾਹ ਕੇ ਲੜਦੇ ਸੀ।
ਹਿੱਕ ਡਾਹ ਕੇ ਲੜਦੇ ਸੀ, ਮਤਲਬ ਵੀ ਉਹਨਾਂ ਤੇ ਆਇਆ ਵਾਰ ਆਪਣੇ ਤੇ ਝੱਲਦੇ ਸੀ।
ਜੀ ਬਿਲਕੁਲ, ਆ ਥੋੜ੍ਹੇ ਜਿਹੇ ਦਿਨਾਂ ਦੀ ਘਟਨਾ ਹੋਈ ਆ, ਸਾਡੇ ਯਾਰ ਨਾਲ ਇੱਕ ਥੋੜ੍ਹਾ ਜਿਹਾ ਮਤਲਬ ਉਹਨਾਂ ਨੂੰ ਹਰਟ ਹੋਇਆ, ਉਹਨਾਂ ਨੂੰ ਸੱਟਾਂ ਲੱਗੀਆਂ, ਤੇ ਜਦੋਂ ਮੈਨੂੰ ਪਤਾ ਲੱਗਾ ਤੇ ਮੈਂ ਅਗਲੇ ਦਿਨ ਹੀ ਇੰਡੀਆ ਆ ਗਿਆ। ਉਹ ਵਜ੍ਹਾ ਕਰਕੇ ਮੈਂ ਇੰਡੀਆ ਆਇਆ ਜੀ।
ਵਾਹ, ਕਿਆ ਬਾਤ ਹੈ!
Thank you.
ਅਗਲੇ ਦਿਨ ਹੀ ਆ ਗਏ ਤੁਸੀਂ।
ਅਗਲੇ ਦਿਨ ਹੀ ਆ, 4-5 ਦਿਨਾਂ ਦੀ ਗੱਲ ਆ, ਕੁਝ ਸ਼ਰਾਰਤੀ ਅਨਸਰ ਨੇ ਮਤਲਬ ਪਿੱਠ ਪਿੱਛੇ ਵਾਰ ਕੀਤਾ, ਤੇ ਜਦੋਂ ਪਹਿਲੀ ਵੀਡੀਓ ਕਾਲ ਮੈਨੂੰ ਆਈ ਵੀ ਆਪਣਾ ਭਰਾ ਵੇਖ ਲੈ ਤੇ ਸੱਟਾਂ ਲੱਗੀਆਂ ਵਾ, ਤੇ ਜਦੋਂ ਮੈਨੂੰ ਉਹ ਖੂਨ ਵੇਖਿਆ ਤੇ ਮੈਂ ਅੱਧੇ ਘੰਟੇ 'ਚ ਆਪਣੀ ਵਾਈਫ ਨੂੰ ਕਿਹਾ ਵੀ ਮੈਨੂੰ ਜਾਣਾ ਪੈਣਾ।
ਠੀਕ।
ਤੇ ਉਹਨਾਂ ਨੇ ਵੀ ਮਤਲਬ ਉਹਨਾਂ ਨੂੰ ਵੀ ਪਤਾ ਵਾ ਵੀ ਆ ਯਾਰ ਯਾਰੀਆਂ ਪਿੱਛੇ ਮਰਦੇ ਨੇ, ਤੇ ਕਹਿੰਦੀ ਜਾ ਸਿੰਘਾ ਤੂੰ ਜਾ, ਆਪਣੇ ਯਾਰ, ਤੇਰੇ ਯਾਰ ਨੂੰ ਤੇਰੀ ਲੋੜ ਆ। ਤੇ 8 ਘੰਟਿਆਂ ਬਾਅਦ ਆ ਕੇ ਅਸੀਂ ਇੱਥੇ ਖਲੋ ਗਏ ਆ, ਤੇ ਅੱਜ ਵੀ ਆਪਣੇ ਭਰਾ ਦੇ ਨਾਲ ਖਲੋਤੇ ਆ ਬਸ ਜੀ।
ਗੱਲ ਕੀਤੀ ਤੁਸੀਂ ਨਵਤੇਜ ਸਿੰਘ ਗੁੱਗੂ ਦੀ, ਤਾਂ ਉਹ ਵੀ ਇਸ ਵੇਲੇ ਸਮਾਜ ਸੇਵਕ, ਇੱਕ ਬਹੁਤ ਵੱਡੇ ਸਮਾਜ ਸੇਵਕ ਬਣ ਕੇ ਉੱਭਰੇ ਨੇ।
ਜੀ। ਜੀ।
ਤੇ ਉਹਨਾਂ ਨੇ ਤੁਸੀਂ ਦੇਖ ਰਹੇ ਹੋ ਕਿ ਨਵਤੇਜ ਹਿਊਮੈਨਿਟੀ ਦੇ ਨਾਂ ਦੇ ਉੱਤੇ ਵੱਡੀ ਸੇਵਾ ਕਰ ਰਹੇ ਨੇ, ਬਟਾਲੇ ਵੀ ਕਰ ਰਹੇ ਨੇ ਤੇ ਅੰਮ੍ਰਿਤਸਰ ਵੀ ਇੱਕ ਵੱਡਾ ਪ੍ਰੋਜੈਕਟ ਉਹਨਾਂ ਸਟਾਰਟ ਕਰ ਦਿੱਤਾ ਹੈ।
ਜੀ। ਜੀ।
ਤੁਹਾਡਾ ਮੈਂ ਦੇਖ ਰਿਹਾ ਤੇ ਸਾਂਝੇ ਦੁੱਖ ਜਰਮਨ ਆਰਗੇਨਾਈਜੇਸ਼ਨ ਦੇ ਨਾਂ ਤੇ ਤੁਸੀਂ ਵੀ ਵੱਡੀ ਸੇਵਾ ਨਿਭਾ ਰਹੇ ਹੋ।
ਜੀ।
ਦੂਜਾ ਹੀ ਗੱਲ ਕਰਾਂ ਤੁਹਾਡੀ ਆਪਣੇ ਸ਼ੈਰੀ ਕਲਸੀ ਦੀ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਤੋਂ ਇੱਕ ਲੀਡਰ ਬਣ ਕੇ ਲੋਕਾਂ ਦੀ ਸੇਵਾ ਕਰ ਰਹੇ ਆ।
ਜੀ। ਜੀ।
ਸੋ ਹਰ ਇੱਕ ਬੰਦੇ ਤੁਹਾਡੇ ਯਾਰ ਨੇ ਸਾਰੇ ਦੇ ਸਾਰੇ, ਤੇ ਕਿਸੇ ਨਾ ਕਿਸੇ ਤਰੀਕੇ ਤੁਸੀਂ ਸੇਵਾ 'ਚ ਹੀ ਲੱਗੇ ਹੋਏ ਹੋ ਸਾਰਿਆਂ ਦੀ।
ਹਾਂਜੀ। ਵੇਖੋ ਜੀ, ਆ ਮਹਾਰਾਜ ਨੇ ਸਾਡੀ ਡਿਊਟੀ ਲਾਈ ਆ, ਜਿੱਦਾਂ ਕਿ ਵੀਰ ਨਵਤੇਜ ਸਿੰਘ ਗੁੱਗੂ ਜੋ ਕਿ ਹਿਊਮੈਨਿਟੀ ਹਸਪੀਟਲ ਚਲਾ ਰਹੇ ਨੇ, ਹੁਣ ਇੱਕ ਬੜਾ ਤਗੜਾ ਪ੍ਰੋਜੈਕਟ ਅੰਮ੍ਰਿਤਸਰ ਵਿਖੇ ਹਸਪੀਟਲ ਬਣਾ ਰਹੇ ਨੇ, ਜਿਸ 'ਚ ਦੀਨ ਦੁਖੀਆਂ ਦੀ ਸੇਵਾ ਕਰਦੇ ਨੇ।
ਹੂੰ
ਪਰ ਵੀਰ ਨਵਤੇਜ ਸਿੰਘ ਗੁੱਗੂ ਦਾ ਸ਼ੁਰੂ ਤੋਂ ਹੀ, ਅੱਜ ਤੋਂ 20-22 ਸਾਲ ਪਹਿਲਾਂ ਉਹਨਾਂ ਦੀ ਸ਼ੁਰੂ ਤੋਂ ਹੀ ਸੇਵਾ ਲੱਗੀ ਆ। ਉਦੋਂ ਵੀ ਉਹਨਾਂ ਨੇ ਮਤਲਬ ਲੋੜਵੰਦਾਂ ਦੀ ਸੇਵਾ ਕਰਨੀ, ਜਾਂ ਕਿਤੇ ਕੋਈ ਗਲੀਆਂ 'ਚ ਜਾਂ ਕੋਈ ਕੁੱਤਾ ਜਾਂ ਕੋਈ ਪਸ਼ੂ ਜਾਂ ਕੋਈ ਵੀ ਹਾਰਮਫੁੱਲ, ਉਹਨੂੰ ਚੁੱਕ ਕੇ ਆਪਣੇ ਘਰ ਲੈ ਆਉਂਦੇ ਸੀ ਅਤੇ ਆਪਾਂ ਉਹਨਾਂ ਮਤਲਬ ਪੱਟੀਆਂ ਕਰਕੇ ਉਦੋਂ ਵੀ ਮਤਲਬ ਆਪਣੀ ਸੇਵਾ ਨਿਭਾਉਂਦੇ ਸੀ।
ਹੂੰ
ਅੱਜ ਹੀ ਮਹਾਰਾਜ ਵੱਲੋਂ ਆ। ਬਾਕੀ ਜਿੱਦਾਂ ਵੀਰ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਨੇ, ਉਹਨਾਂ ਨੇ ਮਤਲਬ ਇੱਕ ਬਹੁਤ ਹੀ ਪੰਜਾਬ ਦੇ ਉੱਭਰੇ ਨੇਤਾ ਨੇ, ਅਤੇ ਸਾਨੂੰ ਮਹਿਸੂਸ ਹੁੰਦਾ ਵਾ ਵੀ ਸਾਨੂੰ ਮਤਲਬ ਇੱਕ ਇਨਕਰੇਜ ਆਉਂਦੀ ਆ ਵੀ ਸਾਡਾ ਭਰਾ ਇੱਕ ਚੰਗਾ ਕੰਮ, ਇੱਕ ਚੰਗਾ ਲੀਡਰ ਜੋ ਕਿ ਇੱਕ ਪੰਜਾਬ ਦੀ ਸੇਵਾ ਕਰਦਾ ਪਿਆ।
ਵਿਕਰਾਂਤ ਜੀ, ਇੱਕ ਦੋ ਨਿੱਜੀ ਸਵਾਲ ਤੁਹਾਡੇ ਨਾਲ, ਇਜਾਜ਼ਤ ਹੈ, ਕਰ ਸਕਦੇ?
ਜੀ। ਜੀ ਬਿਲਕੁਲ।
ਲਵ ਮੈਰਿਜ ਹੈ ਕਿ ਅਰੇਂਜ ਮੈਰਿਜ ਹੈ?
ਲਵ ਮੈਰਿਜ ਹੈ ਜੀ।
ਇਹ ਇੰਡੀਆ 'ਚ ਹੈ ਕਿ ਜਰਮਨ 'ਚ ਹੈ?
ਜਰਮਨ 'ਚ ਆ।
ਠੀਕ ਹੈ। ਤੇ ਲੜਕੀ ਪੰਜਾਬੀ ਹੈ ਕਿ ਜਰਮਨ ਹੈ?
ਪੰਜਾਬੀ ਜੀ, ਬਿਲਕੁਲ ਪੰਜਾਬੀ।
ਪਾਕਿਸਤਾਨੀ ਪੰਜਾਬੀ ਕਿ ਇੰਡੀਆ ਪੰਜਾਬੀ?
ਇੰਡੀਆ ਪੰਜਾਬੀ ਜੀ।
ਠੀਕ ਹੈ ਜੀ। ਸੋ ਉਹਨਾਂ ਨੂੰ ਫਿਰ ਜਿਹੜੇ ਤੁਹਾਡੇ ਲਾਈਫ ਪਾਰਟਨਰ ਨੇ ਪ੍ਰਪੋਜ਼ ਕਿਹਨੇ ਕੀਤਾ ਪਹਿਲਾਂ, ਤੁਸੀਂ ਕੀਤਾ ਕਿ ਉਹਨਾਂ ਨੇ ਕੀਤਾ ਤੁਹਾਨੂੰ?
ਜੀ, ਪ੍ਰਪੋਜ਼ ਤੇ ਚਲੋ ਜੀ ਮੈਂ ਹੀ ਕੀਤਾ ਸੀ।
ਅੱਛਾ।
ਹਾਂਜੀ, ਪ੍ਰਪੋਜ਼ ਕਰਕੇ ਤੇ ਚਲੋ ਸਾਡੀ ਲਾਈਫ ਸੈਟਲ ਹੋਈ, ਤੇ ਲਾਈਫ ਜਦੋਂ ਆਪਣੀ ਮੈਰਿਜ ਹੋਈ ਤੇ ਪਹਿਲੇ ਦਿਨ ਹੀ ਮੈਂ ਮੈਰਿਜ 'ਚ ਉਹਨਾਂ ਨੂੰ ਕਿਹਾ ਸੀ ਵੀ ਮੈਂ ਆਪਣੇ ਫਰਜ਼ ਐਜ਼ ਅ ਹਸਬੈਂਡ ਪੂਰੇ ਨਿਭਾਊਂਗਾ, ਪਰ ਮੈਂ ਆਪਣੇ ਸੱਜਣ, ਆਪਣੇ ਦੋਸਤ ਮੈਂ ਨਹੀਂ ਛੱਡ ਸਕਦਾ ਕਦੀ ਵੀ। ਇਹੋ ਜਿਹਾ ਮੌਕਾ ਨਾ ਦਿਓ ਵੀ ਮੈਨੂੰ ਮਤਲਬ ਆਪਣੇ ਦੋਸਤਾਂ ਨਾਲ ਜੋ ਕਿ ਅਟੈਚਮੈਂਟ ਆ ਮੇਰੀ ਘਟੇ। ਆ ਦੋ ਚਾਰ ਸਾਡੇ ਭਰਾ ਨੇ ਤੇ ਉਹਨਾਂ ਨੇ ਬਹੁਤ ਮੇਰੇ ਤੇ ਨਾਲ ਮਤਲਬ ਮੈਂ ਮਾਣ ਕਰਦਾ ਉਹਨਾਂ ਤੇ।
ਹੂੰ ਬਿਲਕੁਲ ਹੈ ਜੀ, ਤੁਹਾਡੇ ਚਿਹਰੇ ਦਾ ਹਾਸਾ ਦੱਸਦਾ ਕਿ ਤੁਹਾਡੀ ਲਾਈਫ ਪਾਰਟਨਰ ਹੈ ਨਾ ਜਿਹੜੀ, ਇਹ ਮੁਸਕਰਾਹਟ ਉਹਨਾਂ ਦੀ ਬਦੌਲਤ ਹੈ ਔਰ ਤੁਹਾਨੂੰ ਬਹੁਤ ਕੋਆਪਰੇਟਿਵ ਤੁਹਾਡਾ ਲਾਈਫ ਪਾਰਟਨਰ ਮਿਲਿਆ, ਲੱਕੀ ਹੋ ਤੁਸੀਂ।
ਜੀ ਜੀ।
ਬੱਚੇ ਕਿੰਨੇ?
ਬੱਚੇ, ਇੱਕ ਬੱਚਾ ਜੀ।
ਬੇਟਾ ਬੇਟੀ ਹੈ?
ਬੇਟਾ ਵਾ 14 ਸਾਲਾਂ ਦਾ।
ਅੱਛਾ,
ਮਹਾਰਾਜ ਦਾ ਸ਼ੁਕਰ ਹੈ, ਇੱਕ ਤਗੜਾ ਫੁੱਟਬਾਲ ਪਲੇਅਰ ਬਣਦਾ ਪਿਆ ਵਾ, ਤੇ ਉਹਦੇ ਲਈ ਮਤਲਬ ਐਜ਼ ਅ ਪ੍ਰੈਜ਼ੈਂਟ ਜਰਮਨ ਦੇ ਵਿੱਚ ਜਿੱਥੇ ਫੁੱਟਬਾਲ ਖੇਡਦਾ ਪਿਆ ਵਾ ਵੀ rank wise as a state ਨੂੰ ਜਾ ਰਿਹਾ ਜੀ।
ਬਿਲਕੁਲ ਜੀ। ਤੇ ਕਾਰੋਬਾਰ ਕੀ ਰੱਖੇ ਨੇ, ਰੁਝੇਵੇਂ ਕੀ ਨੇ, ਟਰਾਂਸਪੋਰਟ ਹੈ ਜਾਂ ਕੁਝ ਹੋਰ ਹੈ?
ਕਾਰੋਬਾਰ ਜੀ ਆਪਣਾ ਮੇਰਾ ਰੈਸਟੋਰੈਂਟ ਆ। ਮੈਂ 2010 ਦੇ ਵਿੱਚ ਆਪਣਾ ਰੈਸਟੋਰੈਂਟ ਖੋਲ੍ਹੇ ਸੀ ਤੇ ਦਿਨ ਰਾਤ ਮੀਆਂ ਬੀਬੀ ਨੇ ਅਸੀਂ ਮਿਹਨਤ ਕੀਤੀ, ਜਿੱਦਾਂ ਸਾਰੇ ਮਿਹਨਤ ਕਰਦੇ, ਕਿਰਤ ਕਰਦੇ ਆ, ਪਰ ਉਹ ਸ਼ੁਕਰ ਆ ਮਹਾਰਾਜ ਦਾ, ਮਿਹਨਤ ਕੀਤੀ ਤੇ ਚਲੋ ਦੋ ਚਾਰ ਘਰ ਖਰੀਦ ਲਏ ਤੇ ਆਪਣਾ ਵਧੀਆ ਆਪਣੀ ਲਾਈਫ ਇੰਜੋਏ ਕਰਦੇ। ਪਰ ਡਿਊਟੀ ਮੇਰੀ 12 ਘੰਟੇ 13 ਘੰਟੇ ਹੁੰਦੀ ਹੁੰਦੀ ਹੈ ਜੀ।
ਅੱਛਾ ਵਿਕਰਾਂਤ ਜੀ, ਹੁਣ ਸਾਂਝੇ ਦੁੱਖ ਜਰਮਨ ਆਰਗੇਨਾਈਜੇਸ਼ਨ ਦੇ ਨਾਂ 'ਤੇ ਜਿਹੜੀ ਸੰਸਥਾ ਤੁਸੀਂ ਚਲਾ ਰਹੇ ਹੋ, ਉਹਦੇ ਤੁਸੀਂ ਫਾਊਂਡਰ ਮੈਂਬਰ ਹੋ।
ਜੀ।
ਇਹ NGO work ਕਿਵੇਂ ਕਰਦੀ ਹੈ ਔਰ ਇਹਦਾ ਮਕਸਦ ਕੀ ਹੈ, ਇਹਦੇ 'ਚ ਤੁਸੀਂ ਸੇਵਾਵਾਂ ਕੀ ਕਰ ਰਹੇ ਹੋ ਤੇ ਕਿੰਨੀਆਂ ਕੁ ਕੀਤੀਆਂ ਨੇ?
ਇਹਦੇ 'ਚ ਜੀ ਤੁਸੀਂ ਵੇਖ ਸਕਦੇ ਹੋ, YouTube 'ਚ ਵੀ ਵੇਖ ਸਕਦੇ, ਨੈਟ 'ਚ ਵੀ ਵੇਖ ਸਕਦੇ, ਸਾਂਝੀ ਦੁੱਖ ਜਰਮਨ ਆਰਗੇਨਾਈਜੇਸ਼ਨ। ਇਸ ਕਰਕੇ ਮੈਂ ਮਤਲਬ ਫੋਨ ਕੀਤੀ ਸੀ ਕੋਈ 3 ਕੁ ਸਾਲ ਪਹਿਲਾਂ, ਜਿਹਦੇ 'ਚ ਆਪਾਂ ਦੀਨ ਦੁਖੀਆਂ ਦੀ ਸੇਵਾ ਕਰਦੇ ਹਾਂ। ਇੱਥੇ ਸਾਡੇ ਭਰਾ ਬਟਾਲੇ ਨੇ ਜਾਂ ਉਹ ਜਰਮਨ ਹੋਏ, ਉਹਦੇ 'ਚ ਆ ਜਾਂ ਕੋਈ ਲੋੜਵੰਦ ਆ ਤੇ ਮੈਂ ਉਹਨਾਂ ਨੂੰ ਕੰਟੈਕਟ ਕਰਦਾ ਵਾਂ ਵੀ ਆ ਪਿੱਛੇ ਜੇ 2-3 ਮਹੀਨੇ ਪਹਿਲਾਂ ਅਸੀਂ 2-3 ਵਿਆਹ ਕਾਰਜ ਕੀਤੇ ਆਪਣੀ ਭੈਣਾਂ ਦੇ।
ਜੀ।
ਸਾਡੀ ਮਹਾਰਾਜ ਨੇ ਡਿਊਟੀ ਲਾਈ, ਜਿਹੜਾ ਵੀ ਕੋਈ ਦੀਨ ਦੁਖੀ ਆ, ਆਪਣੇ ਮੇਰੇ ਸੱਜਣਾ ਨੂੰ ਉੱਥੇ ਜਾਂਦੇ ਨੇ, ਮੈਨੂੰ ਦੱਸਦੇ ਆ ਵੀ ਇਹਦੀ ਆਹ ਕੰਡੀਸ਼ਨ ਆ। ਅਸੀਂ ਪੈਸੇ ਨਹੀਂ ਦਿੰਦੇ, ਅਸੀਂ ਉਹਨਾਂ ਦੀ ਮਤਲਬ ਜਾਂ ਕੋਈ ਵਿਆਹ ਕਾਰਜ ਆ, ਪੂਰਾ ਰਾਸ਼ਨ ਪਾਣੀ, ਜਾਂ ਕੋਈ ਦੀਨ ਦੁਖੀ ਆ, ਅਸੀਂ ਨਵਤੇਜ ਵੀਰ ਨਾਲ ਮਤਲਬ ਸਾਰੇ ਪੇਸ਼ੈਂਟ ਉੱਥੇ ਭੇਜੀਦੇ ਆ ਤੇ ਉਹ ਵੀ ਬਹੁਤ ਤਰੀਕੇ ਦੇ ਨਾਲ ਮਤਲਬ ਉਹਨਾਂ ਨੂੰ ਅਟੈਂਡ ਕਰਦੇ ਆ, ਤੇ ਅਸੀਂ ਵੀ ਬੜਾ ਮਾਣ ਮਹਿਸੂਸ ਕਰਦੇ ਆ ਵੀ ਮਹਾਰਾਜ ਨੇ ਸਾਡੀ ਡਿਊਟੀ ਲਾਈ ਆ।
ਹੂੰ
ਤੇ ਇੱਦਾਂ ਹੀ ਸਾਡੀ ਸਾਂਝੇ ਦੋਸਤ ਆਰਗੇਨਾਈਜੇਸ਼ਨ, ਫਿਰ ਅਸੀਂ ਉੱਥੋਂ ਮਤਲਬ ਸਾਰਾ ਵਰਕ ਇੱਥੇ ਕਰਕੇ ਜਿੱਦਾਂ ਵੀ ਹੁੰਦਾ ਪੋਸੀਬਲ ਅਸੀਂ ਕਰਦੇ ਆ ਜੀ।
ਅੱਛਾ, ਇਹ ਇਸ ਵੇਲੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਉਹਨਾਂ ਨਾਲ ਤੁਹਾਡੀ ਮੁਲਾਕਾਤ ਨਹੀਂ ਹੋ ਸਕੀ, ਉਹ ਤਾਂ ਵਿਦੇਸ਼ ਦੇ ਵਿੱਚ ਬੈਠੇ ਨੇ।
ਕਿਵੇਂ ਫਿਰ ਵੇਟ ਕਰ ਰਹੇ ਹੋ ਕਿ ਜਾਂ ਫਿਰ ਜਾਣਾ ਪਏਗਾ ਜਲਦੀ?
ਜੀ ਬਿਲਕੁਲ, ਜਿੱਦਣ ਮੈਂ ਆਇਆ ਸੀ ਉਹ ਤੋਂ ਇੱਕ ਦਿਨ ਪਹਿਲਾਂ ਵੀਰ ਹੋਣਾਂ ਨੂੰ ਉੱਥੇ ਜਾਣਾ ਪਿਆ ਤੇ ਕੋਈ ਚੱਕਰ ਨਹੀਂ ਹੈਗਾ, ਅਸੀਂ ਤਾਂ ਵੀ ਮਤਲਬ ਇੱਥੇ ਹੀ ਆ, ਜਾਂ ਕੋਈ ਵੀਰ ਸਾਡੀ ਡਿਊਟੀ ਲਾਏਗਾ ਜਿੰਨੀ ਦੇਰ ਤੱਕ ਮੈਂ ਇੱਥੇ ਹੈਗਾ ਵਾਂ, ਅਸੀਂ ਉਹਨੂੰ ਵੀ ਨਿਭਾਵਾਂਗੇ, ਪਰ ਮਿਸ ਜ਼ਰੂਰ ਕਰਦਾ ਪਿਆ।
ਸੋ ਇਹ ਸਨ ਸਾਡੇ ਨਾਲ ਵਿਕਰਾਂਤ ਸਿੰਘ, ਪਿਆਰ ਨਾਲ ਵਿੱਕੀ ਕਹਿੰਦੇ ਨੇ ਜੀ ਇਹਨਾਂ ਨੂੰ, ਔਰ ਇਹਨਾਂ ਦੀ ਯਾਰੀ ਜਿਹੜੀ ਹੈ ਉਹ ਵੀ ਬਹੁਤ ਮਸ਼ਹੂਰ ਹੈ ਔਰ ਖਾਸ ਕਰਕੇ ਦੁਸ਼ਮਣੀ ਤਾਂ ਕਹਿੰਦੇ ਉਹ ਤੋਂ ਵੀ ਜ਼ਿਆਦਾ ਮਸ਼ਹੂਰ ਹੈ। ਸੋ ਇਹਨਾਂ ਜਿੰਨਾ ਵੀ ਗਰੁੱਪ ਹੈ, ਯਾਰਾਂ ਦਾ ਗਰੁੱਪ ਹੈ, ਇੱਕ ਦੂਜੇ ਲਈ ਜਾਨ ਛਿੜਕਦੇ ਨੇ। ਸੁਨੇਹਾ ਤੁਹਾਡੇ ਵੱਲੋਂ ਪੰਜਾਬ ਵਾਸੀਆਂ ਨੂੰ?
ਪੰਜਾਬ ਵਾਸੀਆਂ ਨੂੰ ਸੁਨੇਹਾ ਮੇਰਾ ਆ ਵਾ ਜੀ, ਜੋ ਕਿ ਫਿਲਹਾਲ ਅਮੈਰੀਕਾ ਦੇ ਵਿੱਚ ਜਿੱਦਾਂ ਡੋਂਕੀ ਦਾ ਚੱਲਦਾ ਪਿਆ ਵਾ, ਵੀ ਆਪਣੇ ਬੱਚਿਆਂ ਨੂੰ ਤੁਸੀਂ ਸੇਫ ਕਰੋ, ਐਜ਼ ਅ ਸਟੱਡੀ ਬੇਸ 'ਚ ਬਾਹਰ ਭੇਜੋ ਉਹਨਾਂ ਨੂੰ। ਅਤੇ ਬਹੁਤ ਹੀ ਘਟਨਾਵਾਂ ਜਿਹੜੀਆਂ ਮਤਲਬ ਡੋਂਕੀਆਂ 'ਚ ਲੱਗਦੀਆਂ ਪਈਆਂ ਨੇ, ਕਿਸੇ ਮਾਂ ਦਾ ਪੁੱਤ ਕੋਈ ਰਾਹ 'ਚ ਉਹਨਾਂ ਨੂੰ ਹੈਪਨਿੰਗ ਹੋ ਜਾਂਦੀ ਆ, ਬਹੁਤ ਹੀ ਆ ਡੇਂਜਰਸ ਆ। ਮੈਂ ਤਾਂ ਇਹੋ ਹੀ ਸਲਾਹ ਦੇਵਾਂਗਾ ਵੀ ਆਪਣੇ ਬੱਚਿਆਂ ਨੂੰ ਤੁਸੀਂ as a work permit, as a study base 'ਚ ਭੇਜੋ। ਅਤੇ ਜਾਂ ਵੀ ਯੂਰਪ 'ਚ ਕੋਈ ਵੀ ਭੈਣ ਭਰਾ ਨੂੰ ਕੋਈ ਪ੍ਰੋਬਲਮ ਆ ਜਾਂ ਕਿਸੇ ਦੇ ਬੱਚੇ ਨੂੰ ਕੋਈ ਪ੍ਰੋਬਲਮ ਆ, ਮੈਂ ਤੁਹਾਡੇ ਲਈ ਹਾਜ਼ਰ ਹਾਂ ਜੀ।
ਨੰਬਰ ਬੋਲ ਸਕਦੇ ਹੋ ਤੁਸੀਂ ਆਪਣਾ, ਤੁਹਾਡੇ ਨਾਲ ਕੰਟੈਕਟ ਕਿੱਥੇ ਕਰਨ?
ਹਾਂਜੀ, ਮੇਰਾ ਨੰਬਰ ਆ ਜੀ 004915787557306 ਆ ਜੀ। ਮੇਰੇ ਵੱਲੋਂ, ਸਾਂਝੇ ਦੁੱਖ ਜਰਮਨ ਆਰਗੇਨਾਈਜੇਸ਼ਨ ਵੱਲੋਂ, ਕਿਉਂਕਿ ਅਸੀਂ ਵੀ ਆਪਣਾ ਪੰਜਾਬ ਉਦੋਂ ਛੱਡ ਕੇ ਗਏ ਸੀ, ਅੱਜ ਸਾਡੇ ਪੈਰ ਲੱਗੇ ਨੇ, ਸ਼ੁਕਰ ਆ ਮਹਾਰਾਜ ਦਾ। ਅਤੇ ਮੈਨੂੰ ਖੁਸ਼ੀ ਹੋਊਗੀ ਜਾਂ ਕੋਈ ਭੈਣ ਭਰਾ ਉੱਥੇ ਅੜਿਆ ਜਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ, ਪੂਰੇ ਯੂਰਪ ਦੇ ਵਿੱਚ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ, ਮੈਂ ਤਨੋਂ ਮਨੋਂ ਤੁਹਾਡੀ ਹੈਲਪ ਕਰਾਂਗਾ। ਇਸ ਕਰਕੇ ਕਿਉਂਕਿ ਇਹ ਸਾਡਾ ਪੰਜਾਬ ਆ ਅਤੇ ਅਸੀਂ ਆਪਣੇ ਪੰਜਾਬੀਆਂ ਨੂੰ, ਅਸੀਂ ਪੰਜਾਬ ਨੂੰ ਇੱਕ ਸੁਹਾਣਾ ਪੰਜਾਬ ਬਣਾਉਣਾ ਚਾਹੁੰਦੇ ਹਾਂ।
ਵਿਕਰਾਂਤ ਜੀ, ਆਖਿਰ ਦੇ ਵਿੱਚ ਸਾਨੂੰ ਯਾਰੀ ਦੇ ਬਾਰੇ ਜਿਹੜਾ ਨਾ ਇੱਕ ਸੁਨੇਹਾ ਜ਼ਰੂਰ ਦਿਓ। ਮੌਜੂਦਾ ਦੀਆਂ ਯਾਰੀਆਂ ਮਤਲਬ ਹੀ ਰਹਿ ਗਈਆਂ ਨੇ, ਪਿੱਠ ਪਿੱਛੇ ਕੁਝ ਹੋਰ, ਮੂੰਹ ਤੇ ਕੁਝ ਹੋਰ ਨੇ। ਅੱਜ ਦੇ ਤਰੀਕ ਦੇ ਵਿੱਚ ਯਾਰਾਂ ਨੂੰ ਯਾਰ ਜਿਹੜੇ ਨੇ ਵਰਤ ਜਾਂਦੇ ਨੇ।
ਜੀ।
ਪਰਖ ਜਿਹੜੀ ਹੈ ਨਾ ਯਾਰੀ ਦੇ ਵਿੱਚ ਬਹੁਤ ਹੋਰ ਤਰ੍ਹਾਂ ਦੀ ਹੋ ਗਈ ਹੈ। ਹੁਣ ਯਾਰ ਤੇ ਹਥਿਆਰ ਕਦੋਂ ਧੋਖਾ ਦੇ ਜਾਣ ਪਤਾ ਨਹੀਂ ਲੱਗਦਾ। ਤੇ ਮੈਂ ਤੁਹਾਡੇ ਤੋਂ ਇਹ ਚਾਹਾਂਗਾ ਕਿ ਜੋ ਮੌਜੂਦਾ ਪੀੜ੍ਹੀ, ਨੌਜਵਾਨ ਪੀੜ੍ਹੀ ਹੈ, ਇਹਨਾਂ ਨੂੰ ਯਾਰੀ ਦੇ ਬਾਰੇ ਕੋਈ ਲਾਈਨ ਕਹਿਣੀ ਹੋਵੇ ਵੀ ਯਾਰੀ ਕਿੱਦਾਂ ਦੀ ਹੋਣੀ ਚਾਹੀਦੀ, ਕਰੋ ਤੇ ਕਰੀਏ ਨਾ ਮਰਦਾਂ ਵਾਂਗੂ, ਫਿਰ ਦਮ ਰੱਖ ਕੇ ਕਰੋ, ਨਹੀਂ ਤਾਂ ਫਿਰ ਨਾ ਕਰੋ।
ਜੀ ਬਿਲਕੁਲ ਜੀ, ਯਾਰੀ ਇੱਕ ਅੱਜ ਕੱਲ੍ਹ ਦੇ ਦੌਰ 'ਚ ਯਾਰੀ ਇੱਕ ਯਾਰ ਲੱਭਣਾ ਬਹੁਤ ਔਖਾ ਵਾ, ਪਰ ਸਾਡੀਆਂ ਜਿਹੜੀਆਂ ਯਾਰੀਆਂ ਨੇ, ਜਦੋਂ ਵੀ ਕੋਈ ਮੌਕਾ ਆਉਂਦਾ ਵਾ, ਅਸੀਂ ਆਹ ਨਹੀਂ ਅਗਲੇ ਨੂੰ ਦੱਸੀਦਾ ਵੀ ਅਸੀਂ ਆਉਣ ਲੱਗੇ ਹਾਂ ਜਾਂ ਅਸੀਂ ਕਰਨ ਲੱਗੇ ਹਾਂ, ਜਾਂ ਕੋਈ ਸੰਕਟ ਪਏ ਤਾਂ ਅਸੀਂ ਭਾਜੀ ਮੋੜ ਕੇ ਫਿਰ ਅਗਲੇ ਨੂੰ ਪਤਾ ਲੱਗਦਾ ਵੀ ਭਰਾ ਮੇਰਾ ਆ ਕੇ ਆਹ ਕੰਮ ਕਰ ਗਿਆ।
ਠੀਕ।
ਅਤੇ ਉਹਦੇ ਬੇਸ 'ਚ ਸਾਡੀ ਕਿਸੇ ਨਾਲ ਕੋਈ ਮਤਲਬ ਕੋਈ ਦੁਸ਼ਮਣੀ ਨਹੀਂ, ਕੋਈ ਕਿਸੇ ਨਾਲ ਕੋਈ ਨਹੀਂ, ਪਰ ਜਿਹੜੇ ਸਾਡੇ ਯਾਰ ਨੇ ਜਾਂ ਸਾਡੇ ਯਾਰ ਵੱਲ ਕੋਈ ਵੇਖੂਗਾ ਤੇ ਫਿਰ ਅਸੀਂ ਵੀ ਘੱਟ ਨਹੀਂ ਕਰਾਂਗੇ। ਪਰ ਸਾਡੇ ਜਿਹੜੇ ਯਾਰ, ਜਿਹੜੇ ਦੋਸਤ ਨੇ, ਆਹ ਵਸਦੇ ਰਹਿਣ, ਇਹਨਾਂ 'ਚ ਅਸੀਂ ਜਾਨ ਨਿਛਾਵਰ ਕਰਦੇ ਹਾਂ ਤੇ ਉਹ ਵੀ ਸਾਡੇ 'ਚ ਕਰਦੇ ਨੇ। ਨਾ ਕੋਈ ਦੱਸਣ ਦੀ ਲੋੜ, ਨਾ ਕੋਈ ਫੋਨ ਦੀ ਲੋੜ, ਨਾ ਕੁਝ ਕਹਿਣ ਦੀ ਲੋੜ।
ਬਹੁਤ ਬਹੁਤ ਸ਼ੁਕਰੀਆ ਵਿਕਰਾਂਤ ਜੀ। ਸੋ ਇਹ ਸਨ ਸਾਡੇ ਨਾਲ ਵਿਕਰਾਂਤ ਸਿੰਘ, ਪਿਆਰ ਨਾਲ ਕਹਿੰਦੇ ਨੇ ਵਿੱਕੀ। ਸਾਂਝੇ ਦੁੱਖ ਜਰਮਨ ਆਰਗੇਨਾਈਜੇਸ਼ਨ ਦੇ ਇਹ ਫਾਊਂਡਰ ਨੇ, ਗਰੀਬਾਂ ਲਈ ਮਸੀਹਾ ਨੇ ਔਰ ਬਹੁਤ ਸਾਰੀਆਂ ਐਸੀ ਧੀਆਂ ਜਿਹੜੀਆਂ ਲੋੜਵੰਦ ਨੇ, ਉਹਨਾਂ ਦੇ ਇਹਨਾਂ ਨੇ ਵੱਡਾ ਭਰਾ ਬਣ ਕੇ ਵਿਆਹ ਵੀ ਕੀਤੇ ਨੇ, ਕਈਆਂ ਦੇ ਇਲਾਜ ਕਰਾ ਚੁੱਕੇ ਨੇ, ਕਈਆਂ ਦੇ ਘਰਾਂ 'ਚ ਰਾਸ਼ਨ ਜਿਹੜੇ ਨੇ ਉਹ ਪਹੁੰਚਾਉਂਦੇ ਨੇ ਔਰ ਨਿਸਵਾਰਥ ਸੇਵਾ ਕਰਦੇ ਨੇ। ਇਹਨਾਂ ਦੀ ਉਗਰਾਹੀ ਨਹੀਂ ਚੱਲਦੀ ਕਿਤਿਓਂ। ਇਹ ਆਪਣੇ ਹੀ ਜਿਹੜੀ ਕਮਾਈ ਹੈ ਉਹ 'ਚੋਂ ਦਸਵੰਧ ਕੱਢ ਕੇ ਉਸੇ ਦਸਵੰਧ ਦੇ ਨਾਲ ਹੀ ਇਹ ਸੇਵਾਵਾਂ ਜਿਹੜੀਆਂ ਨੇ ਇਹ ਨਿਰੰਤਰ ਚਲਾ ਰਹੇ ਨੇ। ਔਰ ਉਹ ਤੋਂ ਇਲਾਵਾ ਨਵਤੇਜ ਹਿਊਮੈਨਿਟੀ, ਸੋ ਨਵਤੇਜ ਸਿੰਘ ਗੁੱਗੂ, ਉਹਨਾਂ ਦੇ ਵੀ ਇਹ ਜਿੱਥੇ ਪਰਮ ਮਿੱਤਰ ਨੇ, ਭਰਾਵਾਂ ਤੋਂ ਵੀ ਵੱਧ ਕੇ ਨੇ, ਤੇ ਉਹ ਇੱਕ ਦੂਜੇ ਲਈ ਜਾਨ ਵੀ ਛਿੜਕਦੇ ਨੇ, ਪਰ ਨਾਲ ਦੀ ਨਾਲ ਉਹਨਾਂ ਦੇ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਵੱਧ ਚੜ੍ਹ ਕੇ ਵੱਡਾ ਹਿੱਸਾ ਪਾਉਂਦੇ ਨੇ। ਔਰ ਇਹ ਯਾਰੀਆਂ ਹਮੇਸ਼ਾ ਇਸੇ ਤਰ੍ਹਾਂ ਬਣੀਆਂ ਰਹਿਣ, ਇੱਕ ਦੂਜੇ ਤੋਂ ਇਸੇ ਤਰ੍ਹਾਂ ਜਾਨਾਂ ਨਿਛਾਵਰ ਕਰਦੇ ਰਹਿਣ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਯਾਰੀ ਇੱਕ ਜਿਹੜੀ ਉਦਾਹਰਣ ਬਣੇ ਲੋਕਾਂ ਦੇ ਲਈ, ਲੋਕ ਕਹਿਣ ਕਿ ਯਾਰੀ ਹੋਵੇ ਤਾਂ ਫਿਰ ਵਿੱਕੀ ਵਰਗੀ, ਨਹੀਂ ਤਾਂ ਫਿਰ ਨਾ ਹੋਵੇ। ਇਹਦੇ ਨਾਲ ਹੀ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ ਵਿਕਰਾਂਤ ਜੀ ਤੁਹਾਡਾ।
Thank you ਜੀ।
ਬਹੁਤ ਬਹੁਤ ਸ਼ੁਕਰੀਆ। ਔਰ ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.